ਬਾਹਰ ਸਕਰੀਨ ਦੇ ਉੱਪਰ ਚਲਾਇਆ ਹੋਇਆ ਸੀ। ਵਾਹਿਗੁਰੂ ਜੀ, ਆਪਾਂ ਜੀ ਦਰਬਾਰ ਸਾਹਿਬ ਦੇ ਅੰਦਰ ਮੱਥਾ ਤਾਂ ਟੇਕ ਆਏ ਹਾਂ, ਬਟ ਉੱਥੇ ਕੈਮਰਾ ਅਲਾਊਡ ਨਹੀਂ ਸੀ। ਇੱਕ ਭੀੜ ਬਹੁਤ ਜ਼ਿਆਦਾ ਸੀ, ਇਕੱਠ ਬਹੁਤ ਜ਼ਿਆਦਾ ਸੀ ਉੱਥੋਂ ਦੀ, ਜੋ ਕਿ ਆਪਾਂ ਵੀਡੀਓ ਕਲਿੱਪ ਨਹੀਂ ਬਣਾ ਸਕੇ। ਮੱਥਾ ਮੁੱਥਾ ਅਸੀਂ ਟੇਕ ਕੇ ਬਾਹਰ ਆ ਚੁੱਕੇ ਹਾਂ ਜੀ। ਇਹ ਠੰਡਾ ਬੁਰਜ, ਜਿੱਥੇ ਕਿ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿੱਥੇ ਕਿ ਉਹਨਾਂ ਨੇ ਦੋ ਰਾਤਾਂ ਗੁਜ਼ਾਰੀਆਂ ਸੀ। ਤੇ ਇਹ ਕਰੋ ਵਾਹਿਗੁਰੂ ਜੀ ਚੈ ਦਰਸ਼ਨ, ਜੋ ਕਿ ਆਪਾਂ ਹੁਣ ਬਾਹਰ-ਬਾਹਰ ਜਾ ਰਹੇ ਹਾਂ। ਤੇ ਉਹ ਜੋ ਠੰਡੇ ਬੁਰਜ ਦੇ ਵਿੱਚ ਮੱਥਾ ਟੇਕਣ ਦੇ ਲਈ ਸੰਗਤਾਂ ਜਾ ਰਹੀਆਂ ਨੇ, ਉਹ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ।
ਨਹੀਂ ਲੰਘਿਆ ਹੋਣਾ।
ਤੇ ਇਕੱਠ ਬਹੁਤ ਹੀ ਜ਼ਿਆਦਾ ਸੀ ਸੰਗਤਾਂ ਦਾ ਇੱਥੇ ਵੀ। ਤੇ ਕਰੋ ਦਰਸ਼ਨ ਵਾਹਿਗੁਰੂ ਜੀ। ਤੇ ਆਪਾਂ ਵੀ ਹੁਣ ਥੋੜ੍ਹੇ ਸਮੇਂ ਤੱਕ ਆਪਾਂ ਵੀ ਲਾਈਨ ਦੇ ਵਿੱਚ ਲੱਗਾਂਗੇ, ਠੰਡੇ ਬੁਰਜ ਦੇ ਦਰਸ਼ਨ ਦੀਦਾਰੇ ਕਰਕੇ ਆਵਾਂਗੇ ਤੇ ਤੁਹਾਨੂੰ ਵੀ ਨਾਲ ਨਾਲ ਲੈ ਕੇ ਚੱਲਾਂਗੇ ਵਾਹਿਗੁਰੂ ਜੀ। ਤੇ ਹੁਣ ਜੀ ਆਪਾਂ ਜਾ ਰਹੇ ਹਾਂ ਲਾਈਨ ਦੇ ਵਿੱਚ ਲੱਗਣ ਦੇ ਲਈ। ਫਾਈਨਲੀ ਆਪਾਂ ਲਾਈਨ ਦੇ ਵਿੱਚ ਲੱਗ ਚੁੱਕੇ ਹਾਂ ਵਾਹਿਗੁਰੂ ਜੀ। ਸਾਹਮਣੇ ਦਿਖ ਰਿਹਾ ਤੁਹਾਨੂੰ ਠੰਡਾ ਬੁਰਜ, ਜੋ ਕਿ ਇੰਨੀ ਦੂਰ ਆਪਾਂ ਜਾਣਾ ਹੈ ਤੇ ਲਾਈਨ ਦੇ ਵਿੱਚ ਲੱਗੇ ਹੋਏ ਹਾਂ। ਕਰੋ ਦਰਸ਼ਨ ਵਾਹਿਗੁਰੂ ਜੀ, ਇਹ ਲਾਈਨ ਦੇ ਵਿੱਚ ਆਪਾਂ ਲੱਗੇ ਹੋਏ ਹਾਂ। ਫਾਈਨਲੀ ਜੋ ਆਪਾਂ ਤੁਹਾਨੂੰ ਬਾਹਰ ਤੋਂ ਆਪਾਂ ਵਿਊ ਦਿਖਾਇਆ ਸੀ, ਉਸ ਕਤਾਰ ਦੇ ਵਿੱਚ, ਉਸ ਲਾਈਨ ਦੇ ਵਿੱਚ ਆਪਾਂ ਵੀ ਲੱਗ ਚੁੱਕੇ ਹਾਂ। ਕਰੋ ਦਰਸ਼ਨ ਵਾਹਿਗੁਰੂ ਜੀ। ਬਹੁਤ ਹੀ ਜ਼ਿਆਦਾ ਇਕੱਠ ਠਾਠਾਂ ਮਾਰਦਾ ਹੈ, ਲੱਖਾਂ ਦੇ ਹਿਸਾਬ ਨਾਲ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਏ। ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਸ਼ਹੀਦੀ ਸਭਾ ਮਨਾਈ ਜਾਂਦੀ ਹੈ। ਬਹੁਤ ਹੀ ਜ਼ਿਆਦਾ ਸੰਗਤਾਂ ਦਾ ਇਕੱਠ ਹੁੰਦਾ ਹੈ, ਬਹੁਤ ਹੀ ਜ਼ਿਆਦਾ ਸੰਗਤਾਂ ਇੱਥੇ ਪੁੱਜਦੀਆਂ ਏ, ਦਰਸ਼ਨ ਦੀਦਾਰੇ ਕਰਦੀਆਂ ਨੇ। ਉਹ ਪਲ, ਉਹ ਯਾਦਾਂ ਨੂੰ ਇੱਕ ਮਹਿਸੂਸ ਕਰਕੇ, ਯਾਦ ਕਰਕੇ, ਅਫਸੋਸ ਦੀ ਘੜੀ, ਜੋ ਕਿ ਸੰਗਤਾਂ ਇੱਥੇ ਦਰਸ਼ਨ ਦੀਦਾਰੇ ਕਰਨ ਆਉਂਦੀਆਂ ਨੇ। ਤੇ ਆਪਾਂ ਜੀ ਹੁਣ ਜਾ ਰਹੇ ਹਾਂ, ਮੱਥਾ ਟੇਕਾਂਗੇ। ਲਓ ਵਾਹਿਗੁਰੂ ਜੀ, ਆਪਾਂ ਮੱਥਾ ਮੁੱਥਾ ਟੇਕ ਆਏ ਹਾਂ। ਹੁਣ ਆਪਾਂ ਥੱਲੇ ਜਾ ਰਹੇ ਹਾਂ। ਉੱਥੇ ਵੀ ਜੋ ਕਿ ਕੈਮਰਾ ਅਲਾਊਡ ਨਹੀਂ ਸੀ, ਬਟ ਫਿਰ ਵੀ।